ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਮਾਧ ਭਾਈ ਤੋਂ ਜਦੋਂ ਸੰਗਤਪੁਰੇ ਨੂੰ ਜਾਂਦੇ ਆ ਤੇ ਸੰਗਤਪੁਰੇ ਵਾਲੀ ਸੜਕ ਤੇ ਬਾਈ ਦਾ ਘਰ ਹੈ, ਪਿੰਡ ਸਮਾਧ ਭਾਈ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਤੇ ਨਗ ਵੀ ਕੋਈ ਬਾਹਲੇ ਜ਼ਿਆਦੇ ਨਹੀਂ ਸਨ। ਛੋਟੇ ਬੱਚੇ 6 ਨਗ ਆ, 4 ਨਗ ਵੱਡੇ ਆ, 2 ਛੋਟੇ ਬੱਚੇ ਆ, ਟੋਟਲ 6 ਪਸ਼ੂ ਆ ਤੇ ਸੈਟਅਪ ਬਾਈ ਦਾ ਸੋਹਣਾ। ਨਗ ਜਿੰਨੇ ਕੁ ਹੈਗੇ ਆ ਸਾਰੇ ਚੰਗੇ ਆ। ਇੱਕ ਬਹੁਤ ਚੰਗੀ ਮੋਹਰਾ ਨਸਲ ਦੀ ਮੱਝ ਵੱਡੇ ਕੱਦ ਵਾਲੀ, ਇੱਕ ਇੱਧਰ ਲਾਲ ਰੰਗ ਦੀ ਵਹਿੜ ਖੜੀ ਹੈ ਸਾਹੀਵਾਲ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਇੱਧਰ ਜਿਹੜੀ ਤੁਸੀਂ 3 ਨੰਬਰ ਤੇ ਜਰਸੀ ਵਹਿੜ ਵੇਖ ਰਹੇ ਆ, ਬਦਾਮੀ ਰੰਗ ਦੀ ਆ, ਵੱਡੀ ਜਰਸੀ ਆ, ਇਹ ਬਾਈ ਦੀ ਸੇਲ ਹੈ, ਵਿਕਾਊ ਆ, ਚੰਗੇ ਦੁੱਧ ਵਾਲੀ ਹੈ। ਇਨਫੋਰਮੇਸ਼ਨ ਲੈ ਦੇਣਾ। ਆ ਜਾਈਏ ਬਾਈ, ਇੱਥੇ ਨੇੜੇ ਆ ਜਾਓ, ਗੱਲਾਂ ਬਾਤਾਂ ਬਾਈ ਨਾਲ ਕਰਦੇ ਆ, ਇਨਫੋਰਮੇਸ਼ਨ ਲੈ ਦੇਣਾ।
ਹਾਂਜੀ ਭਾਈ, ਹਿੰਮਤ ਟੀਵੀ ਵੇਖਣ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਸੁਖਵਿੰਦਰ ਸਿੰਘ ਹੈ ਜੀ ਮੇਰਾ ਨਾਮ, ਪਿੰਡ ਸਮਾਧ ਭਾਈ ਹੈ ਜੀ, ਸੰਗਤਪੁਰਾ ਰੋਡ ਆ ਜੀ।
ਪਿੰਡ ਸਮਾਧ ਭਾਈ, ਫੋਨ ਨੰਬਰ ਦੱਸ ਦਈਏ ਬਾਈ,
98149 ਜੀ 98732, 98149 ਜੀ 98732।
ਇੱਕ ਵਾਰੀ ਫੇਰ ਦੱਸ ਦਿਓ। ਕਿੰਨਵਾਂ ਸੂਆ ਜਰਸੀ ਬਾਈ?
ਇਹ ਚੌਥਾ ਸੂਆ ਸੂਣੀ ਹੈ ਜੀ।
ਤੀਜੇ ਸੂਏ ਕਿੰਨਾ ਕੁ ਦੁੱਧ ਪਿਆ ਗਈ ਬਾਈ?
ਤੀਜੇ ਸੂਏ 20 ਲੀਟਰ ਦੁੱਧ ਹੋਇਆ ਜੀ ਇਹਦਾ।
ਦਿਨ ਕਿੰਨੇ ਪਏ ਆ?
ਦਿਨ 3-4 ਲਊਗੀ ਜੀ ਇਹਦੀ।
ਪਤਾ ਸੀਮਨ ਅੱਗੇ ਕਿਹੜਾ ਲੱਗਾ ਜੀ?
ਸੀਮਨ ਤੇ ਲੱਗਿਆ ਜੀ ਪ੍ਰੀਤ ਬੁੱਲ ਦਾ ਜੀ।
ਪ੍ਰੀਤ ਬੁੱਲ ਦਾ।
ਹਾਂਜੀ ਹਾਂ,
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਚੌਥੇ ਸੂਏ ਬਾਈ ਕਹਿੰਦਾ ਜਰਸੀ ਸੂੰਦੀ। ਇੱਕ ਤਾਂ ਮੈਨੂੰ ਬਾਈ ਦੀ ਬਹੁਤ ਵਧੀਆ ਗੱਲ ਲੱਗੀ ਜਿਹੜਾ ਬਾਈ ਨੇ ਸੂਆ ਚੌਥਾ ਕਿਹਾ। ਨਹੀਂ ਸਾਰੇ ਭੈਣ ਭਰਾ ਮੈਨੂੰ ਫੋਨ ਲਾ ਕੇ ਵੀ ਕਹਿੰਦੇ ਆ ਕਿ ਬਾਈ ਯਾਰ ਤੂੰ ਸਾਰੀਆਂ ਦੂਜਾ ਸੂਆ ਪਹਿਲਾ ਸੂਆ ਮੱਝਾਂ ਵਹਿੜਾਂ ਵਿਖਾਈ ਜਾਂਦਾ ਰਹਿਣਾ। ਉਹ ਭਰਾਵੋ ਮੈਂ ਨਹੀਂ ਵਿਖਾਉਂਦਾ, ਵਪਾਰੀ ਦੂਜੇ ਸੂਏ ਤੋਂ ਗਾਂਹ ਹੀ ਨਹੀਂ ਜਾਂਦੇ, ਭਾਵੇਂ ਕੋਈ ਚੌਥਾ ਸੂਆ ਉਹਨੂੰ ਵੀ ਦੂਜਾ ਸੂਆ ਹੀ ਕਹਿੰਦੇ ਆ, ਪਰ ਮਾੜੀਆਂ ਗੱਲਾਂ। ਪਰ ਬਾਈ ਕਹਿੰਦਾ ਚੌਥੇ ਸੂਏ ਆਪਣੀ ਜਰਸੀ ਸੂੰਦੀ ਆ, 20 ਲੀਟਰ ਦੁੱਧ ਬਾਈ ਕਹਿੰਦਾ ਮੈਂ ਚੋਇਆ, 2-3 ਦਿਨ ਬਾਈ ਦੱਸਦਾ ਲੈ ਜੂ, ਮੋੜ ਲਈਏ ਜੀ। ਸੋਹਣੀ ਜਰਸੀ ਆ, ਵੱਡੇ ਕੱਦ ਕਾਠ ਵਾਲੀ ਆ, ਹਵਾਨਾ ਸੋਹਣਾ ਵੱਡਾ, ਬਦਾਮੀ ਰੰਗ ਦੀ ਜਰਸੀ।
ਠੰਡੀ ਸੀਲ ਹੈ।
ਠੀਕ ਹੈ ਜੀ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ। ਰੋਕ ਲਈਏ ਜੀ, ਥਣ ਵਿਖਾ ਦਈਏ। ਪ੍ਰੀਤ ਬੁੱਲ ਦਾ ਸੀਮਨ ਲੱਗਾ ਦੋਸਤੋ, ਬਹੁਤ ਚੰਗਾ ਬੁੱਲ ਆ ਝੋਟੀ ਦਾ। ਪ੍ਰੀਤ ਬੁੱਲ ਤੋਂ ਇਹ ਗੱਭਣ ਹੈ, ਜੇ ਕਿਤੇ ਬੱਚਾ ਵੱਛੀ ਦੇਗੀ ਦੋਸਤੋ ਟੌਪ ਦਾ ਬੱਚਾ ਆਊ, ਕਿਉਂਕਿ ਆਪ ਵੀ ਜਾਤ ਵਾਲੀ ਹੈ, ਕੱਦ ਕਾਠ ਵਾਲੀ ਹੈ। ਬਾਕੀ ਦੁੱਧ ਬਾਈ 20 ਲੀਟਰ ਦੱਸਦਾ ਕਿ ਚੋਇਆ। ਪ੍ਰੀਤ ਬੁੱਲ ਨੂੰ ਸਾਰੇ ਜਾਣਦੇ ਹੀ ਆ, ਬੁੱਲ ਬਾਰੇ ਚਲੋ ਮੈਂ ਬਾਹਲਾ ਨਹੀਂ ਦੱਸਦਾ। ਥਣ ਸੋਹਣੇ ਆ, ਆਦੀ ਚਵਾਈ ਵਾਲੇ ਆ, ਹਵਾਨੇ ਤੇ ਮੋਟੀਆਂ ਮੋਟੀਆਂ ਵੇਨਸ ਆ, ਜਿੱਦਾਂ ਮਿਲਕ ਵੇਨ ਹੁੰਦੀ ਆ।
ਮੋਟੀਆਂ ਮੋਟੀਆਂ ਵੇਨਜ ਹਜੇ ਵਲ ਢਿੱਲਾਂ ਕਾਫੀ ਬਾਕੀ ਆ, ਬਾਕੀ 2-3 ਦਿਨ ਬਾਈ ਦੱਸਦਾ ਹਜੇ ਲੈ ਜੂਗੀ। ਬਾਕੀ ਗੱਭਣ ਪਸ਼ੂ ਆ, ਪਤਾ ਨਹੀਂ ਹੁੰਦਾ, ਕੋਈ ਵਾਰਾਂ 2 ਦਿਨ ਉੱਪਰ ਵੀ ਲੈ ਸਕਦਾ, ਯਾਨੀ ਕਿ ਡੇਟ ਮੁਤਾਬਕ 2 ਦਿਨ ਪਏ ਆ ਤੇ ਕੋਈ 4 ਦਿਨ ਵੀ ਲੈ ਸਕਦੀ ਹੈ ਤੇ ਕੋਈ 5 ਦਿਨ ਵੀ ਲੈ ਸਕਦੀ ਹੈ, ਕੋਈ ਦਿਨਾਂ ਤੇ ਵੀ ਸੂ ਸਕਦੀ ਹੈ। ਹਵਾਨਾ ਲੈਫਟ ਰਾਈਟ ਦੋਨੀ ਸਾਈਡ ਹੀ ਮੋਟੀਆਂ ਮੋਟੀਆਂ ਵੇਨਜ ਨਾਲ ਭਰਿਆ ਪਿਆ, ਵਲ ਢਿੱਲਾਂ ਪਈਆਂ ਬਹੁਤ ਆ। ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਬਾਈ ਜੀ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ।
ਮੁੱਲ ਜੀ ਇਹਦਾ 65,000 ਹੈ।
ਮਾਨਤਾਨ ਹੋ ਜੂ?
ਮਾਣ ਤਾਣ ਹੋ ਜੂ ਬਾਈ, ਜੋ ਤੁਹਾਡੀ ਵੀਡੀਓ ਵੇਖ ਕੇ ਆਊ।
ਲੈ ਚਲੀਏ ਜੀ। ਠੀਕ ਹੈ ਜੀ, ਲੈ ਚਲੀਏ ਜੀ। ਦੋਸਤੋ 65,000 ਬਾਈ ਮੁੱਲ ਕਰਦਾ, ਮਾਨਤਾਨ ਬਾਈ ਕਹਿੰਦਾ ਹੋ ਜੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਿਓ। ਸੀਲ ਸਾਊ ਫੁੱਲ ਹੈ, ਹੱਥੀਂ ਬਾਈ ਚੁਆਈ ਕਰਦਾ। 20 ਕਿਲੋ ਦੁੱਧ ਬਾਈ ਨੇ ਚੋਇਆ ਤੀਜੇ ਸੂਏ ਤੇ ਚੌਥੇ ਸੂਏ ਹੁਣ ਕਰਮਾਂ ਵਾਲੀ ਇਹ ਸੂੰਦੀ ਐ। ਸੀਵਨ ਚੰਗਾ ਲੱਗਿਆ, ਵਲ ਢਿੱਲਾਂ ਪਈਆਂ ਬਹੁਤ ਆ, ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ। 2-3 ਦਿਨ ਡੇਟ ਮੁਤਾਬਕ ਕੱਚੀ ਆ, 2-3 ਦਿਨ ਇਹਨੇ ਉੱਪਰ ਵੀ ਲੈ ਜਾਣੇ ਆ, ਯਾਨੀ ਕਿ ਪੰਜਾਂ ਕੁ ਦਿਨਾਂ ਦੀ ਕੱਚੀ ਮੰਨ ਲਓ ਤੁਸੀਂ, 5-6 ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਕੀ ਬੱਚਾ ਵੀ ਬਹੁਤ ਚੰਗਾ ਦੇਊ। ਪ੍ਰੀਤ ਬੁੱਲ ਤੋਂ ਗੱਭਣ।
ਹਾਂਜੀ, ਪ੍ਰੀਤ ਬੋਲ ਦਾ ਸੇਵਨ।
ਠੀਕ ਹੈ ਜੀ, ਪ੍ਰੀਤ ਬੁੱਲ ਤੋਂ ਅੱਗੇ ਗੱਭਣ, ਹਵਾਨਾ ਲੈਫਟ ਰਾਈਟ ਦੋਨੀ ਸਾਈਡ ਹੀ ਮੋਟੀਆਂ ਮੋਟੀਆਂ।
ਹਾਂਜੀ ਹਾਂ, ਸੀਲ ਤਾਂ ਇੰਨੀ ਹੈ ਜੀ, ਆਪਣਾ ਹਵਾ ਬਿਨਾਂ ਨਿਆਣਾ ਪੈ ਚੋਲੋ, ਬੱਚਾ ਚੋਲੇ ਭਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਦੋਸਤੋ ਸੀਲ ਸਾਊ ਫੁੱਲ ਆ, ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਭਾਵੇਂ ਬੱਚਾ ਚੋਲੇ, ਇੰਨੀ ਸੀਲ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਵੱਡੀ ਜਰਸੀ ਹੈ, ਘਰੇਲੂ ਵਹਿੜ ਹੈ, ਕੋਈ ਵਪਾਰ ਦਾ ਕੰਮ ਨਹੀਂ, ਕੱਲੀ ਕੱਚੀ ਕੱਚੀ ਹੈ।
ਹਾਂਜੀ ਹਾਂ, ਹਾਂਜੀ ਹਾਂਜੀ
2-3 ਦਿਨ ਡੇਟ ਮੁਤਾਬਕ ਪਏ ਆ, ਕੋਈ 2-3 ਦਿਨ ਇਹਨੇ ਉੱਪਰ ਲੈ ਜਾਣੇ ਆ।
ਹਾਂਜੀ, ਉੱਪਰ ਲੈ ਜਾਣੀ।
5-6 ਦਿਨਾਂ ਦੇ ਵਿੱਚ ਵਿੱਚ ਕਰਮਾਂ ਵਾਲੀ ਸੂ ਪਊਗੀ।
ਹਾਂਜੀ
ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਸਿਆਲ ਆ ਗਏ ਆ, ਜਿੰਨਾ ਪਾਲੋਗੇ ਤੇ ਓਨਾ ਚੋਲੋਗੇ, ਕਿਉਂਕਿ ਵੱਡੀ ਜਰਸੀ ਆ।
ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਵੱਡੀ ਜਰਸੀ ਲੋਕਲ ਮਿਲਦੀ ਵੀ ਘੱਟ ਆ, ਕੋਈ ਵਪਾਰ ਦਾ ਕੰਮ ਨਹੀਂ।
ਹੂੰ। ਇਹਦਾ ਚੱਡੇ ਜਾਵੇ ਭਲਾ ਮੰਗਾ ਢਿੱਲ ਪਈ ਹੈ ਬਹੁਤ ਹੈ ਜੀ ਚੱਡੇ।
ਦੋਸਤੋ ਵਲ ਢਿੱਲਾਂ ਪਈਆਂ ਬਹੁਤ ਆ, ਤਾਂ ਹੀ ਮੈਂ ਕਿਹਾ ਕਿ 2-3 ਦਿਨ ਲੈ ਡੇਟ ਮੁਤਾਬਕ ਪਏ, 2-3 ਦਿਨ ਇਹਨੇ ਉੱਪਰ ਵੀ ਲੈ ਜਾਣੇ ਆ, ਯਾਨੀ ਕਿ 5-6 ਦਿਨਾਂ 'ਚ ਤਿਆਰ ਹੋ ਕੇ ਸੂ ਪਊਗੀ।
ਹਾਂ, ਬਹੁਤ। ਹਾਂ, ਉੱਪਰ ਵੀ ਲੈ ਜਾਣੇ। ਹਾਂ, ਤਿਆਰ ਹੋ। ਹਾਂਜੀ
ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਸਮਾਧ ਭਾਈ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ।
ਹਾਂਜੀ
ਸਮਾਧ ਭਾਈ ਤੋਂ ਸੰਗਤਪੁਰੇ ਵਾਲੀ ਸੜਕ ਤੇ ਬਾਈ ਦਾ ਘਰ ਹੈ।
ਹਾਂਜੀ,
ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ।
ਠੀਕ।